ਸ਼ਰਮ ਨਹੀਂ ਆਉਂਦੀ ਤੁਹਾਨੂੰ? ਤੁਸੀਂ ਕੀ ਐਮਐਲਏ ਯਾਰ, ਧਿਆਨ ਕੋਈ ਕੋਈ ਹੱਦ ਹੋ ਗਈ ਤੁਹਾਡੇ।
ਕੀ ਹੋ ਗਿਆ ਤੁਮ ਸਾਹਿਬ?
ਸਾਡੇ ਨਾਲ ਦਾ ਗਰਮ ਹੋ ਗਿਆ। ਅਸੀਂ ਐਮਐਲਏ ਆ, ਤੁਸੀਂ ਭੈਣ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਐਮਐਲਏ ਦਾ ਕੀ ਗੱਲ ਸੁਣ ਲਓ। ਤੁਸੀਂ ਐਮਐਲਏ ਬੰਦੇ ਨੂੰ ਸੁਣ ਲਓ। ਯਾਰ, ਤੁਸੀਂ ਮੈਨੂੰ ਦੱਸੋ ਗੱਲ ਕੀ, ਪ੍ਰੋਟੋਕੋਲ ਦਾ ਨਹੀਂ ਪਤਾ ਵੀ ਐਮਐਲਏ ਕੀ ਹੁੰਦਾ? ਕਮਾਲ ਦੀ ਗੱਲ ਆ। ਬਾਬੇ ਬਕਾਲੇ ਦੇ ਐਮਐਲਏ ਪੁੱਛਣ ਦਾ ਨਹੀਂ ਕੋਈ, ਧੱਕੇ ਕਿਉਂ ਮਾਰੀ ਜਾਂਦੇ ਹੋ? ਹੱਦ ਹੋ ਗਈ ਆ। ਯਾਰ ਬਾਈ ਜੀ, ਅਸੀਂ ਕੋਈ ਗੱਲ ਹੀ ਨਹੀਂ ਕਰਦੇ ਆਪਾਂ। ਬਸ ਤੁਸੀਂ ਇੱਕ ਗੱਲ ਦੱਸੋ ਨਾ ਯਾਰ, ਸਾਨੂੰ ਇੱਕ ਭੈਣ ਤੇ ਕਾਂਸਟੇਬਲ ਦਾ ਲੈਵਲ ਦਾ ਬੰਦਾ ਸਾਨੂੰ ਰੋਕੀ ਜਾਂਦਾ ਯਾਰ, ਹੱਦ ਹੋ ਗਈ ਆ।
ਹੁਣ ਆਪਸੀ ਸਿਰਫ ਗੱਲ ਇਲੈਕਸ਼ਨ ਦੇ ਰੂਲਸ।
ਉਹ ਚਲੋ ਬ੍ਰਦਰ, ਪਰ ਇਹ ਆ ਵੀ ਮੈਂ ਨਾ ਇੱਕ ਕਈ ਵਾਰੀ ਮੈਨੂੰ ਵੀ ਇਹ ਮਨ 'ਚ ਸ- ਆਉਂਦਾ ਵੀ ਜਿਹੜਾ ਇੱਕ ਐਮਐਲਏ ਹੁੰਦਾ ਜੀ, ਐਮਐਲਏ ਦਾ ਜਾਂ ਤਾਂ ਪ੍ਰੋ- ਇਹਨਾਂ ਨੂੰ ਪੜ੍ਹਾਇਆ ਨਹੀਂ ਜਾਂਦਾ ਜਾਂ ਸਿਖਾਇਆ ਨਹੀਂ ਜਾਂਦਾ। ਇੱਕ ਐਮਐਲਏ ਦਾ ਪ੍ਰੋਟੋਕੋਲ ਮੁਤਾਬਕ ਚੀਫ ਸੈਕਟਰੀ ਤੇ ਡੀਜੀਪੀ ਦੇ ਬਰਾਬਰ ਦਾ ਅਹੁਦਾ ਵਾ, ਮੇਰੇ ਖਿਆਲ ਉਦੋਂ ਵੀ ਉੱਪਰ ਦਾ। ਤੇ ਜੇ ਇੱਥੇ ਕੋਈ ਇਹਨਾਂ ਦਾ ਉੱਪਰ ਅਫਸਰ ਆ ਜੇ, ਉਹਨੂੰ ਤਾਂ ਸਲੂਟ ਮਾਰੀ ਜਾਂਦੇ ਆ। ਤੇ ਜਿਹੜਾ ਐਮਐਲਏ ਜਿਹੜਾ ਵਾ, ਜਿਹਨੂੰ ਲੋਕਾਂ ਨਾਲ ਚੁਣਿਆ ਹੋਇਆ ਨੁਮਾਇੰਦਾ, ਉਹਨਾਂ ਨਾਲ ਇਦਾਂ ਪੇਸ਼ ਆਉਣਾ ਜਾਂ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਮਤਲਬ ਮਤਲਬ ਤੁਸੀਂ ਉਹ ਸਮਝੋ ਬਾਹਰ ਹੀ ਹੈ ਜੀ ਗੱਲ ਇਹ ਤਾਂ।
ਗੁੱਸਾ ਆ ਗਿਆ ਸਰ।
ਪਰ ਚਲੋ ਮੈਂ ਸਮਝਦਾ ਕਿ ਚਲੋ ਕੋਈ ਨਾ ਜੀ, ਸਾਡੇ ਲੀਡਰਾਂ ਦੇ ਵੱਡੇ ਦਿਲ ਹੁੰਦੇ ਆ, ਸਾਨੂੰ ਕੋਈ ਗੁੱਸਾ ਨਹੀਂ। ਬਟ ਫਿਰ ਵੀ ਉਹਨਾਂ ਨੂੰ ਨਾ ਜਿਹੜੇ ਉੱਪਰਲੇ ਜਿਹੜੇ ਉਹਨਾਂ ਦੇ ਆਲਾ ਅਫਸਰ ਆ, ਉਹਨਾਂ ਨੂੰ ਜ਼ਰੂਰ ਪਾਠ ਪੜ੍ਹਾਉਣਾ ਚਾਹੀਦਾ ਬਈ ਕਿਸੇ ਦੀ ਰਿਸਪੈਕਟ ਕਿਵੇਂ ਕਰਨੀ ਹੈ।
Thank you ਜੀ।